ਤੁਹਾਡਾ ਤੁਹਾਡੇ ਆਪਣੇ ਪੇਜ G N T Bargari ਤੇ। ਉਮੀਦ ਕਰਦਾ ਸਾਰੇ ਭਰਾ ਆਪਣੇ ਠੀਕ ਹੋਣ। ਅੱਜ ਤੁਹਾਨੂੰ ਇਨਫੋਰਮੇਸ਼ਨ ਦਿਆਂਗੇ ਵਾਲ ਬਾਰੇ, ਕੀ ਇਹਦੇ ਵਿੱਚ ਨੁਕਸ ਨਿਕਲਿਆ ਵਾਲ ਦੇ ਵਿੱਚ ਵੀ। ਆਹ ਪਲੇ ਬਹੁਤ ਜ਼ਿਆਦਾ ਟਾਪੇ ਦੇ ਵਿੱਚ। ਦੇਖਦੇ ਹਾਂ ਆਪਣਾ ਲੀਵਰ ਆਪਾਂ ਨੂੰ ਚੇਂਜ ਕਰਨਾ ਪੈਣਾ। ਐਲ ਤਾਂ ਬਿਲਕੁਲ ਠੀਕ ਆ ਕਿਉਂਕਿ ਨਵਾਂ ਹੀ ਪਾਇਆ ਸੀਗਾ। ਆਹ ਪੁਰਜਾ ਵਿੱਚ ਪਾਇਆ ਹੀ ਨਹੀਂਗਾ ਕਿਸੇ ਨੇ। ਇਹਦੀ ਜਗ੍ਹਾ ਤੇ ਆਹ ਜਗ੍ਹਾ ਤੇ ਇਹਨੇ ਫਿੱਟ ਹੋਣਾ ਹੁੰਦਾ। ਦੇਖੋ, ਇਧਰੋਂ ਆ ਕਿੱਲੀ ਨੇ ਆਪਣਾ ਮੂਵਮੈਂਟ ਹੋਣਾ ਹੁੰਦਾ। ਆਹ ਸੰਨ ਦੇ ਵਿੱਚ ਆਹ ਪਲੇਟ ਆਪਾਂ ਕਰਤਾ ਸਟਾਰਟ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਪੇਜ G N T Bargari ਤੇ। ਉਮੀਦ ਕਰਦਾ ਸਾਰੇ ਭਰਾ ਆਪਣੇ ਠੀਕ ਹੋਣਗੇ। ਲਓ ਜੀ, ਇੱਕ ਤੁਸੀਂ ਅੱਠ ਸੌ ਪਚਵੰਜਾ X M ਦੇਖ ਰਹੇ ਹੋ ਇੱਕ ਫਰੇਮ ਦੇ ਵਿੱਚ, ਤੇ ਸੋ ਆਪਣਾ ਇਸ ਟਰੈਕਟਰ ਦੇ ਉੱਪਰ ਜੌਬ ਚੱਲ ਰਹੀ ਹੈ ਆਪਣੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਵਾਹਵਾ ਦਿਨ ਹੋ ਗਏ, ਕਈ ਦਿਨਾਂ ਤੋਂ ਆਪਣੀ ਇਸ ਟਰੈਕਟਰ ਦੇ ਉੱਪਰ ਹੀ ਰਿਪੇਅਰ ਦਾ ਕੰਮ ਚੱਲੀ ਜਾਂਦਾਗਾ। ਠੀਕ ਹੈ, ਅੱਜ ਆਪਾਂ ਸੱਜਣੋਂ ਇਹਦੇ ਇੱਕ ਤਾਂ ਵਾਲ ਦੇ ਵਿੱਚ ਪ੍ਰੋਬਲਮ ਆ। ਅੱਜ ਤੁਹਾਨੂੰ ਇਨਫੋਰਮੇਸ਼ਨ ਦਿਆਂਗੇ ਵਾਲ ਬਾਰੇ, ਕੀ ਇਹਦੇ ਵਿੱਚ ਨੁਕਸ ਨਿਕਲਿਆ ਵਾਲ ਦੇ ਵਿੱਚ ਵੀ, ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦਿਆਂਗੇ। ਤੇ ਸੋ ਅੱਜ ਇਨਫੋਰਮੇਸ਼ਨ ਦੇਵਾਂਗੇ ਬਾਅਦ ਚ, ਕਿਉਂਕਿ ਵਾਲ ਆਪਾਂ ਉਤਾਰ ਕੇ ਰੱਖ ਲਿਆ, ਆ ਉਤਾਰ ਕੇ ਰੱਖ ਲਿਆ। ਇਹਦੇ ਬਾਰੇ ਤੁਹਾਨੂੰ ਬਰੀਕੀ ਦੇ ਨਾਲ ਸਮਝਾਉਂਗਾ ਕਿ ਇਸ ਟਰੈਕਟਰ ਦੇ ਵਿੱਚ ਵਾਲ ਦੇ ਵਿੱਚ ਵੀ ਫਾਲਟ ਸੀਗਾ। ਠੀਕ ਹੈ ਜੀ, ਜਦੋਂ ਆ ਗਿਆ ਨਾ ਨਵਾਂ ਲੈਣ ਗਏ ਵੇ ਆਪਣਾ ਵਾਲ, ਤੇ ਜਦੋਂ ਨਵਾਂ ਆ ਗਿਆ ਤਾਂ ਤੁਹਾਨੂੰ ਫੇਰ ਦਿਖਾਉਂਗਾ ਕੀ ਇਹਦੇ ਵਿੱਚ ਨਵੇਂ ਪੁਰਾਣੇ ਦੇ ਵਿੱਚ ਫਰਕ ਹੁੰਦਾ। ਤੇ ਅੱਜ ਆਪਾਂ ਕਰਦੇ ਹਾਂ ਉਹਦਾ ਟਾਪਾ ਖੋਲਦੇ ਹਾਂ, ਗੇਅਰ ਵਾਲਾ ਗੇਅਰ ਵਾਲਾ ਟਾਪਾ ਖੋਲ ਕੇ ਤੇ ਕਰਦੇ ਹਾਂ ਰਿਪੇਅਰ ਆਪਾਂ। ਬਾਕੀ ਕੈਮਰਾ ਦੂਜੋ ਕਰਕੇ ਦਿਖਾ ਦਿੰਦਾ ਤੁਹਾਨੂੰ। ਲਓ ਜੀ, ਇਧਰ ਇੱਕ ਟਾਪੇ ਦੀ ਆਪਣੀ ਆ ਪੈਨ ਲਈ ਸੌਰੀ ਢਿੱਲੀ ਆ, ਆਹ ਪਲੇ ਬਹੁਤ ਜ਼ਿਆਦਾ ਟਾਪੇ ਦੇ ਵਿੱਚ। ਦੇਖਦੇ ਹਾਂ ਆਪਣਾ ਲੀਵਰ ਆਪਾਂ ਨੂੰ ਚੇਂਜ ਕਰਨਾ ਪੈਣਾ ਕਿ ਆਪਾਂ ਨੂੰ ਪਿੰਨਾਂ ਲਾ ਕੇ ਸਰ ਜੂਗਾ ਇਕੱਲਾ। ਤੇ ਇੱਕ ਇੱਧਰ ਆਪਾਂ ਇਹਦੀ ਪੀਟੀਓ ਦੀ ਜਿਹੜੀ ਸੀਲ ਆਪਾਂ ਉਹ ਵੀ ਨਵੀਂ ਪਾਉਣੀ ਆ। ਆ ਸੀਲ ਇਹਦੀ ਲੀਕ ਆ। ਤੇ ਬਾਕੀ ਦੱਸਾਂਗੇ ਤੁਹਾਨੂੰ Swaraj ਦੀ ਸੀਲ ਕਿਉਂ ਲੀਕ ਕਰਦੀ ਆ, ਕਿਵੇਂ ਹਟਦੀ ਆ, ਕਿਵੇਂ ਹਟ ਸਕਦੀ ਆ, ਤੁਹਾਨੂੰ ਸਾਰਾ ਇਸ ਵੀਡੀਓ 'ਚ ਦਿਖਾਵਾਂਗੇ। ਆਇਲ ਗਿਆ ਨਿਕਲ ਆਪਣਾ। ਆਇਲ ਤਾਂ ਠੀਕ ਲੱਗਦਾ ਕਿਉਂਕਿ ਬਾਈ ਨੇ ਨਵਾਂ ਹੀ ਪਾਇਆ ਸੀਗਾ। ਆ ਤੁਸੀਂ ਦੇਖ ਸਕਦੇ ਹੋ, ਆਇਲ ਤਾਂ ਬਿਲਕੁਲ ਠੀਕ ਆ ਕਿਉਂਕਿ ਨਵਾਂ ਹੀ ਪਾਇਆ ਸੀਗਾ, ਤੇਲ ਨਵਾਂ ਪਾਇਆ ਸੀਗਾ। ਲਓ ਜੀ, ਫਿਰ ਆਪਾਂ ਅੱਜ ਇੱਕ ਜਿਹੜਾ ਅਰਜਨ ਟਰੈਕਟਰ ਖੁੱਲਿਆ ਵਾ, ਇਹਦਾ ਵੀ ਆਪਾਂ ਸਮਾਨ ਲੈ ਕੇ ਆਵਾਂਗੇ, ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਚਲੋ ਖੋਲਦੇ ਹਾਂ ਟਾਪਾ, ਟਾਪੇ ਦੇ ਵਿੱਚ ਆਪਣਾ ਕੀ ਪ੍ਰੋਬਲਮ ਨਿਕਲਦੀ ਹੈ, ਕੀ ਦਿੱਕਤ ਨਿਕਲਦੀ ਹੈ, ਸਾਰੀ ਤੁਹਾਨੂੰ ਖੋਲ ਕੇ ਦਿਖਾਉਂਦੇ ਆਪਾਂ। ਲਓ ਜੀ, ਜਿਹੜਾ ਆਪਾਂ ਗੇਅਰ ਟਾਪਾ ਖੋਲਿਆ ਸੀਗਾ ਉਹਦੇ ਵਿੱਚ ਆਪਾਂ ਪਾਰਟਸ ਆ ਜਿਹੜਾ ਵਾਸ਼ ਕਰ ਲਿਆ ਸੀਗਾ, ਕਿਉਂਕਿ ਇਹਦੇ ਵਿੱਚ ਮੇਨ ਪਾਰਟ ਤੁਹਾਨੂੰ ਪਤਾ ਹੀ ਆ ਸਾਰੇ ਆਪਣੇ ਵਾਸ਼ ਹੋ ਗਏ ਆ। ਇੱਕ ਤਾਂ ਸਪਰਿੰਗ ਬਦਲਾਂਗੇ, ਇਹ ਦੇਸੀ ਪਾਇਆ ਹੋਇਆ ਹੈਗਾ ਸੋਨਾਲੀਕਾ ਦਾ। ਠੀਕ ਆ ਜੀ, ਇਹਦੇ ਵਿੱਚ ਕੰਪਨੀ ਦਾ ਸਪਰਿੰਗ ਸੱਜਣੋਂ ਆਹ ਵਾਲਾ ਹੁੰਦਾਗਾ, ਆਹ ਹੁਣ ਸੋਨਾਲੀਕਾ ਦਾ ਯੂਜ਼ ਕੀਤਾ ਹੋਇਆ ਹੈਗਾ। ਇਹਦਾ ਕੰਪਨੀ ਦਾ ਤੇ ਦੇਸੀ ਸਪਰਿੰਗ 'ਚ ਬਹੁਤ ਫਰਕ ਆ। ਠੀਕ ਆ ਜੀ, ਇੱਕ ਤਾਂ ਸਪਰਿੰਗ ਇਹਦੇ 'ਚ ਕੰਪਨੀ ਦਾ ਯੂਜ਼ ਕਰਾਂਗੇ ਆਪਾਂ, ਏਜੰਸੀ ਦਾ।
ਨੰਬਰ ਦੋ ਤੇ ਇੱਕ ਆਹ 'ਚ ਪਾਣੀ ਹੋਣ ਦਾ ਵਜ੍ਹਾ ਇੱਕ ਆ ਬੂਟ ਖਰਾਬ ਸੀਗਾ। ਇੱਕ ਮੇਨ ਇੰਪੋਰਟੈਂਟ ਦੱਸਦਾ ਸੱਜਣੋ, ਇਹਦੇ ਵਿੱਚ ਆਹ ਪੁਰਜਾ ਵਿੱਚ ਪਾਇਆ ਹੀ ਨਹੀਂਗਾ ਕਿਸੇ ਨੇ। ਇਹਦੀ ਜਗ੍ਹਾ ਤੇ ਆਹ ਜਗ੍ਹਾ ਤੇ ਇਹਨੇ ਫਿੱਟ ਹੋਣਾ ਹੁੰਦਾ ਇੱਥੇ, ਤੇ ਇਹਦੀ ਪਲੇਟ ਵੀ ਖਰਾਬ ਆ ਤੇ ਆਹ ਸਿਸਟਮ ਇਹਦੇ ਵਿੱਚ ਹੈ ਨਹੀਂਗਾ। ਇਹਨੇ ਆਪਣਾ ਇਹਨੂੰ ਐਡਜਸਟਮੈਂਟ ਰੱਖਣਾ ਹੁੰਦਾ ਲੀਵਰ ਨੂੰ ਆਹ ਪਿੰਨ ਦੇ ਵਿੱਚ ਪੈ ਕੇ। ਕਾਰਨ ਕਿ ਇਹਦੇ ਵਿੱਚ ਇਹ ਇਹਨੂੰ ਕੰਘੀ ਬੋਲ ਦਿੰਨੇ ਆਪਾਂ, ਇਹਨੂੰ ਕੰਘੀ ਬੋਲ ਦਿੰਨੇ ਆਪਾਂ ਜਾਂ ਸਾਈਡ ਸ਼ਿਫਟ ਕਹਿ ਦਿੰਨੇ ਆਪਾਂ ਇਹਨੂੰ, ਠੀਕ ਹੈ ਜੀ। ਸਾਈਡ ਸ਼ਿਫਟ ਪਲੇਟ ਹੈ ਇਹ। ਇਹਦਾ ਮੇਨ ਕੰਮ ਹੁੰਦਾਗਾ ਲੀਵਰ ਦੀ ਐਡਜਸਟਮੈਂਟ ਸਹੀ ਰੱਖਣੀ, ਨਹੀਂ ਤਾਂ ਤੁਹਾਡਾ ਦਾਬ ਆਉਂਦੀ ਲੀਵਰ ਦੇ ਉੱਪਰ, ਨਹੀਂ ਇਹਦੇ ਵਿੱਚ ਲੌਕ ਹੋ ਜਾਂਦਾ ਆਟੋਮੈਟਿਕ ਲੀਵਰ, ਠੀਕ ਹੈ ਜੀ। ਇਹ ਇੱਕ ਹੈ ਨਹੀਂ ਸੀ ਇਹਦੇ ਵਿੱਚ। ਬਾਕੀ ਇਹਦੇ ਵਿੱਚ ਜਿਹੜਾ ਗੇਅਰ ਲੀਵਰ ਆ ਸੱਜਣੋ, ਇਹ ਨਵਾਂ ਯੂਜ਼ ਕਰਾਂਗੇ ਕੰਪਨੀ ਦਾ ਆਪਾਂ। ਆਪਾਂ ਕੰਪਨੀ ਦਾ ਗੇਅਰ ਲੀਵਰ ਨਵਾਂ ਬਿਲਕੁਲ ਬ੍ਰਾਂਡ ਨਿਊ ਲੈ ਆਏ ਸੀਗੇ, ਕਿਉਂਕਿ ਇਹਦਾ ਜਿਹੜਾ ਗੇਅਰ ਲੀਵਰ ਹੈਗਾ ਇਹ ਖਰਾਬ ਹੋ ਚੁੱਕਿਆ ਸੀਗਾ। ਇਹਦੇ ਵਿੱਚ ਜਿਹੜੇ ਆ ਸੀਗਾ ਸੱਜਣੋ, ਇਹਦੇ ਟੱਕ ਪੈ ਗਏ ਸੀਗੇ ਤੇ ਆਹ ਜਿਹੜੀ ਝਰੀ ਇਹਦੀ ਬਹੁਤ ਜ਼ਿਆਦਾ ਖੁੱਲੀ ਹੋ ਗਈ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਇਹ ਬਦਲਣਾ ਪਊਗਾ। ਕਈ ਵਾਰੀ ਆਪਾਂ ਮਾਲ ਭਰਾ ਕੇ ਜਾਂ ਇਹਨੂੰ ਟਾਈਟ ਵੀ ਕਰ ਦਿੰਨੇ ਆ, ਪਰ ਲੇਕਿਨ ਇਹਦੀ ਆਹ ਵੀ ਚੀਜ਼ ਘਸੀ ਵੀ ਸੀਗੀ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਨਵਾਂ ਹੀ ਪਾਉਣਾ ਸਮਝਿਆ, ਠੀਕ ਹੈ ਜੀ। ਤੇ ਚਲੋ ਆਪਾਂ ਇਹਦਾ ਕਰਦੇ ਹਾਂ ਫਿਟਿੰਗ ਸ਼ੁਰੂ ਆਪਾਂ ਇਹਦੀ ਟਾਪੇ ਦੀ, ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ। ਸਭ ਤੋਂ ਪਹਿਲਾਂ ਕਰਦੇ ਹਾਂ ਆਪਾਂ ਆ ਕੰਘੀ ਦੀ ਫਿਟਿੰਗ, ਠੀਕ ਹੈ ਜੀ। ਇਹ ਆਪਣੀ ਆਹ ਜਗ੍ਹਾ ਤੇ ਫਿੱਟ ਹੋਣੀ ਆ, ਠੀਕ ਆ। ਇਹਨੂੰ ਕਰਕੇ ਸੈਟਿੰਗ, ਇਹਨੂੰ ਮਾਲ ਮੂਲ ਕਰਕੇ ਸੈੱਟ ਇਹਦੇ ਭਰ ਕੇ ਤੇ ਆਪਾਂ ਆਹ ਜਗ੍ਹਾ ਤੇ ਇਹਨੂੰ ਕਰਦੇ ਹਾਂ ਫਿੱਟ। ਇਹਨੇ ਆਹ ਜਗ੍ਹਾ ਤੇ ਫਿਟਿੰਗ ਹੋਣਾ ਹੁੰਦਾ, ਕਿਉਂਕਿ ਇਹ ਪਹਿਲਾਂ ਆਲਰੇਡੀ ਹੈ ਨਹੀਂ ਸੀਗੀ। ਲਓ ਜੀ, ਆਪਣੀ ਜੋ ਪਲੇਟ ਦੇ ਵਿੱਚ ਕੰਘੀ ਆਪਣਾ ਫਿੱਟ ਹੋ ਗਈ। ਕਾਰਨ ਕੀ ਸੀ ਇਹ ਫਿੱਟ ਨਾ ਹੋਣ ਦਾ? ਕਿਉਂਕਿ ਇਹਦੇ ਵਿੱਚ ਜਿਹੜੇ ਨਟ ਲੂਜ਼ ਸੀਗੇ ਤੇ ਇਹ ਆਪਾਂ ਨੂੰ ਨਵੀਂ ਨਹੀਂ ਮਿਲੀ ਸੀ ਏਜੰਸੀ ਦੇ ਵਿੱਚੋਂ। ਸੋ ਆਪਾਂ ਇਹਦੇ ਵਿੱਚ ਨਟ ਬੋਲਟ ਨਵੇਂ ਲਾ ਕੇ ਤੇ ਇਧਰ ਆਰ ਪਾਰ ਇਹਦੀਆਂ ਢਿੰਬਰੀਆਂ ਆਪਾਂ ਫਿੱਟ ਕਰਤੀਆਂ, ਕਿਉਂਕਿ ਇਹਦੇ ਵਿੱਚ ਕੋਈ ਆਇਲ ਦੀ ਲੀਕੇਜ ਨਹੀਂ ਹੋਣੀ ਹੁੰਦੀ, ਕਿਉਂਕਿ ਗਰੀਸ ਹੀ ਰਹਿਣਾ ਹੁੰਦਾ ਆਪਣਾ। ਤੇ ਸੋ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਇਹਦੀ ਫਿਟਿੰਗ ਆਪਾਂ ਇਹਦੀ, ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ ਤੇ ਆਪਣਾ ਟਾਪੇ ਵਗੈਰਾ ਦੀ ਵੀ ਕਰਦੇ ਹਾਂ ਆਪਾਂ ਪ੍ਰੋਪਰ ਫਿਟਿੰਗ। ਲਓ ਬਾਬੇ, ਆਪਣਾ ਜਿਹੜਾ ਟਾਪਾ ਸੀ ਗੇਅਰ ਵਾਲਾ ਹੋ ਗਿਆ ਫਿੱਟ, ਤੇ ਇੱਧਰ ਜਿਹੜੀ ਆ ਕੰਘੀ ਪਹਿਲਾਂ ਹੈ ਨਹੀਂ ਸੀ ਇਸ ਟਾਪੇ ਦੇ ਵਿੱਚ, ਇਹ ਵੀ ਆਪਾਂ ਕਰਤੀ ਫਿੱਟ, ਠੀਕ ਆ ਜੀ। ਬਾਕੀ ਇਹ ਆ ਲੀਵਰ ਦੇ ਨਾਲ ਇੱਥੇ ਕੰਟੈਕਟ ਹੋਣੀ ਆ। ਬਾਕੀ ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਆਪਾਂ ਫਿਟਿੰਗ ਕਰਤਾ ਸੱਜਣੋ। ਬਾਕੀ ਇਹਦੇ ਵਿੱਚ ਹੁਣ ਗਰੀਸ ਵਗੈਰਾ ਆਪਾਂ ਲਾ ਦਿਆਂਗੇ ਇਹਨੂੰ। ਤੇ ਇੱਕ ਆਹ ਲੀਵਰ ਜਿਹੜਾ ਇਹਦਾ ਕਰੈਕ ਸੀਗਾ, ਆ ਤੁਸੀਂ ਚੈੱਕ ਕਰ ਸਕਦੇ ਹੋ, ਆਹ ਲੀਵਰ ਆ ਜਗ੍ਹਾ ਤੋਂ ਕਰੈਕ ਹੀ ਪਾਇਆ ਪਿਆ ਸੀਗਾ, ਠੀਕ ਹੈ। ਇਹ ਵੀ ਆਪਾਂ ਨਵਾਂ ਏਜੰਸੀ ਦੇ ਵਿੱਚੋਂ ਲਿਆ ਕੇ ਤੇ ਨਵਾਂ ਯੂਜ਼ ਕੀਤਾ। ਹੁਣ ਤੁਹਾਨੂੰ ਦੱਸਦਾ ਇਹਦੇ ਵਿੱਚ ਇੱਕ ਨਵੀਂ ਚੀਜ਼ ਤੇ ਨਵੀਂ ਗੱਲਬਾਤ। ਤੁਸੀਂ ਅਕਸਰ ਜਿਹੜੇ ਭਰਾਵਾਂ ਕੋਲੇ ਐਕਸਐਮ ਟਰੈਕਟਰ ਹੋਊਗਾ, ਉਹਦੇ ਵਿੱਚ ਇੱਕ ਮੇਨ ਪ੍ਰੋਬਲਮ ਆਈ ਸੀ ਗੇਅਰ ਦੇ ਵਿੱਚ। ਬਾਕੀ ਤੁਸੀਂ ਸਾਰੇ ਜਾਣਦੇ ਆ, ਇਹਦੇ ਵਿੱਚ ਇੱਕ ਮੇਨ ਪ੍ਰੋਬਲਮ ਆਈ ਸੀ ਗੇਅਰ ਦੇ ਵਿੱਚ। ਇੱਥੋਂ ਵਾਲਾ ਜਿਹੜਾ ਲੌਕ ਸੀਗਾ ਇਹ ਟੁੱਟ ਜਾਂਦਾ ਸੀ ਸੱਜਣੋ।
ਬਾਕੀ ਤਾਂ ਭਰਾ ਨੇ ਵੇਖ ਲਓ ਪੱਕਾ ਕੰਮ ਹੀ ਕੀਤਾ ਪਿਆ, ਇੱਕ ਟਾਂਕਾ ਹੀ ਮਾਰਤਾ ਇੱਥੇ। ਹੁਣ ਜੇ ਮੰਨ ਲਓ ਕੱਲ੍ਹ ਨੂੰ ਲੀਵਰ ਵਗੈਰਾ ਕੱਢਣਾ ਪਿਆ, ਉਦੋਂ ਥੋੜ੍ਹੀ ਦਿੱਕਤ ਆਊਗੀ। ਉੱਦਾਂ ਹੁੰਦਾ ਕੁਝ ਨਹੀਂ, ਟਾਂਕੇ ਦੇ ਨਾਲ ਇਹਨੂੰ ਹੁੰਦਾ ਕੁਝ ਨਹੀਂ, ਟਾਂਕੇ ਦੇ ਨਾਲ ਨਾ ਇਹਦਾ ਕੁਝ ਘਸਣ ਲੱਗਿਆ ਹੈਗਾ, ਠੀਕ ਆ। ਫੇਰ ਇਕੱਲੀ ਪ੍ਰੋਬਲਮ ਇਹਦੇ ਵਿੱਚ ਸਿਰਫ ਇਹੀ ਆਉਂਦੀ, ਜੇ ਮੰਨ ਲਓ ਕੋਈ ਲੀਵਰ ਬਦਲਣਾ ਕਰਨਾ ਪੈਗਾ ਤੇ ਫਿਰ ਥੋੜ੍ਹਾ ਜਿਹਾ ਦਿੱਕਤ ਆਊਗੀ। ਜਦੋਂ ਲੀਵਰ ਨੇ ਆਪਾਂ ਹਿੱਲਣਾ ਹੁੰਦਾ, ਤੁਸੀਂ ਦਿਖਾਉਣਾ ਤੁਹਾਨੂੰ ਮੈਂ, ਆਹ ਦੇਖੋ, ਆਹ ਲੀਵਰ ਨੂੰ ਜਦੋਂ ਆਪਾਂ ਇਧਰੋਂ ਰੋਟੇਟ ਕਰਦੇ ਹਾਂ, ਦੇਖੋ ਇਧਰੋਂ ਆਹ ਕਿੱਲੀ ਨੇ ਆਪਣਾ ਮੂਵਮੈਂਟ ਹੋਣਾ ਹੁੰਦਾ। ਆਹ ਸੰਨ ਦੇ ਵਿੱਚ ਆਹ ਪਲੇਟ ਲਾਈ ਵੀ ਹੈ ਕੰਪਨੀ ਨੇ, ਮਤਲਬ ਇਹ ਜਦੋਂ ਆਹ ਪੈਨ ਦੇ ਵਿੱਚ ਫਸ ਜਾਂਦੀ ਆ, ਜੇ ਮੰਨ ਲਾ ਇਹਨੂੰ ਪਲੇਟ ਆਪਣੀ ਜਗ੍ਹਾ ਤੇ ਹੋਊਗੀ, ਆਹ ਜਗ੍ਹਾ ਲੱਗੀ ਹੁੰਦੀ ਇੱਧਰ ਖਾ, ਆਹ ਵੇਖ ਦੇਖੋ, ਇਹ ਪਲੇਟ ਆਪਣੀ ਲੀਵਰ ਤੋਂ ਉਦੋਂ ਗਾਂਹ ਨਹੀਂ ਜਾਣ ਦਿੰਦੀ ਲੀਵਰ ਨੂੰ, ਠੀਕ ਹੈ ਜੀ। ਆਪਣੀ ਪੋਜੀਸ਼ਨ ਤੋਂ ਇਹ ਗਾਂਹ ਨੂੰ ਲੀਵਰ ਨੂੰ ਜਾਣ ਦਿੰਦੀ, ਜਿਹਦੇ ਕਾਰਨ ਕਰਕੇ ਫਿਰ ਇਹ ਲੀਵਰ ਤੇ ਵੀ ਦਾਬ ਨਹੀਂ ਆਉਂਦੀ, ਕਿਉਂਕਿ ਉਧਰੋਂ ਵੱਡੀ ਦਾਬ ਜ਼ਿਆਦਾ ਉੱਤੇ ਪੈਣੀ ਆ ਤਾਂ ਆਹ ਲੀਵਰ ਟੁੱਟੂਗਾ, ਨਾ ਕਿ ਆਹ ਟੁੱਟੂਗਾ। ਇਸ ਕਾਰਨ ਕਰਕੇ ਇਹਦੇ ਵਿੱਚ ਆਹ ਪਲੇਟ ਹੈ ਨਹੀਂ ਸੀਗੀ, ਸੋ ਆਪਾਂ ਇਹ ਇਹਦੇ ਵਿੱਚ ਯੂਜ਼ ਕੀਤੀ ਆ ਪਲੇਟ। ਇਹ ਕਿਸੇ ਕਾਰਨ ਕਰਕੇ ਤਾਂ ਨਹੀਂ ਪਾਈ ਕਿਉਂਕਿ ਆਹ ਪਲੇਟ ਕਿਸੇ ਨੂੰ ਨਵੀਂ ਨਹੀਂ ਮਿਲੀ ਹੋਣੀ ਤੇ ਸੋ ਨਟ ਨਹੀਂ ਲੱਗਦੇ ਸੀ, ਸਲਿੱਪ ਸੀਗੇ। ਫਿਰ ਆਪਾਂ ਇਹਦੇ ਆਰ ਪਾਰ ਹੀ ਆਵੇ ਬੋਲਟ ਫਿੱਟ ਕਰਤੇ। ਲਓ ਜੀ, ਆਪਣੀ ਪ੍ਰੋਪਰ ਟਾਪੇ ਦੀ ਫਿਟਿੰਗ ਹੋ ਗਈ। ਬਾਕੀ ਤੁਹਾਨੂੰ ਇਹਦੇ ਬਾਰੇ ਸਮਝ ਆਈ ਗਈ ਹੋਣੀ ਹੈ। ਤੇ ਸੋ ਹੁਣ ਇਸ ਤੋਂ ਬਾਅਦ ਕਰਦੇ ਆਪਾਂ ਨੂੰ ਟਰੈਕਟਰ ਦੇ ਉੱਪਰ ਫਿੱਟ। ਲਓ ਬਾਬੇ, ਆਪਣਾ ਹੋ ਗਿਆ ਕੰਮ ਕੰਪਲੀਟ ਤੇ ਸਿਰਫ ਇਹਦੇ ਸਿਲੰਡਰ ਦੇ ਵਿੱਚ ਇੱਕ ਪਲੇਟ ਸੀਗੀ, ਉਹ ਆਪਾਂ ਕੱਢਣੀ ਇਹਦੀ। ਤੇ ਇੱਧਰ ਆਪਣੀਆਂ ਸ਼ੋਅ ਵਾਲੀਆਂ ਰਬੜਾਂ ਵਗੈਰਾ ਕੋਈ ਰਬੜ ਨਹੀਂ ਸੀ ਇਹਦੇ ਵਿੱਚ, ਆਪਾਂ ਇਹ ਨਵੀਆਂ ਯੂਜ਼ ਕੀਤੀਆਂ, ਠੀਕ ਹੈ, ਕਿਉਂਕਿ ਇਹਦੇ ਵਿੱਚ ਰਬੜ ਵਗੈਰਾ ਪਹਿਲਾਂ ਕੋਈ ਨਹੀਂ ਸੀਗੀ। ਇੱਕ ਇੱਥੇ ਇੱਕ ਮੇਨ ਰਬੜ ਹੁੰਦੀ ਹੈ ਇਹਦੇ ਵਿੱਚ, ਉਹ ਵੀ ਹੈ ਨਹੀਂ ਸੀਗੀ, ਠੀਕ ਹੈ। ਇਹ ਆਪਾਂ ਕੰਪਨੀ ਦੇ ਵਿੱਚੋਂ ਲਿਆਏ। ਤੇ ਬਾਕੀ ਇਹਦੇ ਨਟ ਬੋਲਟਾਂ ਦੇ ਵਿੱਚ ਸਾਰਿਆਂ ਦੇ ਵਿੱਚ ਆਪਾਂ ਰਬੜਾਂ ਪਾ ਕੇ ਤੇ ਸਾਰੇ ਟਾਈਟ ਕਰਾਂਗੇ, ਕਿਉਂਕਿ ਆਹ ਨਟਾਂ ਦੇ ਵਿੱਚ ਕਈਆਂ ਵਿੱਚ ਰਬੜਾਂ ਹੈ ਨਹੀਂਆਂ। ਦੇਖੋ ਰਬੜਾਂ ਵਗੈਰਾ ਹੈ ਨਹੀਂਆਂ, ਨਟ ਬੋਲਟ ਨਵੇਂ ਪਾ ਕੇ ਆਪਾਂ ਰਬੜਾਂ ਰੋੜਾ ਪਾ ਕੇ ਇਹਦੇ ਵਿੱਚ ਤੇ ਇਹਨੂੰ ਲੈਵਲ ਕਰਕੇ ਕਸਾਂਗੇ, ਠੀਕ ਹੈ ਜੀ। ਤੇ ਇਧਰੋਂ ਮੀਟਰ ਮੂਟਰ ਜਿਹੜੇ ਆਪਣੇ ਹਿਲਦੇ ਸੀ, ਇੱਕ ਆਹ ਸਟੀਅਰਿੰਗ ਨਵੇਂ ਮਾਡਲ ਵਾਲਾ ਪਾਉਣਾ ਸੀ, ਸਟੀਅਰਿੰਗ ਖਰਾਬ ਸੀ, ਇਹ ਵੀ ਬਦਲਤਾ। ਤੇ ਲੀਵਰ ਤੁਹਾਨੂੰ ਦਿਖਾਉਣਾ ਮੈਂ ਕਿੱਦਾਂ ਬਣਿਆ ਗੇਅਰ ਵਾਲਾ, ਉਹ ਵੀ ਚੈੱਕ ਕਰਾਉਂਦੇ ਆਪਾਂ। ਬਾਕੀ ਸੱਜਣੋ, ਆ ਬਾਈ ਨੇ ਚਾਰ ਵਾਰੀ ਪਾਇਪ ਵੈਲਡ ਕਰਾ ਲਈ, ਪਰ ਲੇਕਿਨ ਇਹਦੇ ਵਿੱਚ ਇੱਕ ਪੱਤੀ ਨਹੀਂ ਪਾਈ ਗਈ, ਠੀਕ ਹੈ ਜੀ। ਆਹ ਪੱਤੀ ਆਪਾਂ ਪਾਈ ਇਹਦੇ ਵਿੱਚ, ਕਿਉਂਕਿ ਇਹਦੇ ਥਾਂ ਥਾਂ ਤੇ ਵੈਲਡ ਲੱਗਿਆ ਪਾਇਪ ਤੇ, ਇੱਕ ਆਹ ਲੱਗਿਆ ਵੈਲਡ, ਠੀਕ ਆ, ਇੱਕ ਇੱਥੇ ਵੈਲਡਿੰਗ ਲੱਗਿਆ ਹੋਇਆ ਹੈਗਾ। ਮੈਂ ਤੁਹਾਨੂੰ ਦੱਸਦਾ ਵੈਲਡਿੰਗ ਕਿੰਨੇ ਲੱਗੇ ਹੋਏ ਆ। ਆਹ ਵੈਲਡਿੰਗ ਵਾਲਾ ਜੋੜ ਲੀਕ ਆ। ਇਹ ਐਕਸਐਮ ਨੂੰ ਸਭ ਤੋਂ ਗੰਦੀ ਬਿਮਾਰੀ ਸੀ ਇਹ ਪਾਈਪ ਲੀਕ ਕਰਨ ਦੀ, ਇਹਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆਈ ਸੀ। ਪਰ ਲੇਕਿਨ ਇੱਥੇ ਨਾ ਕੰਪਨੀ ਨੇ ਪੱਤੀ ਕੰਪਨੀ ਨੇ ਵੀ ਨਹੀਂ ਦਿੱਤੀ, ਤੇ ਪਰ ਲੇਕਿਨ ਆਪਾਂ ਨੂੰ ਬਾਅਦ ਚ ਬਣਾ ਕੇ ਲਾਉਣੀ ਪੈਂਦੀ ਹੈਗੀ। ਤੇ ਸੋ ਆਪਾਂ ਹੁਣ ਇਹਦੇ ਵਿੱਚ ਆਹ ਪੱਤੀ ਫਿੱਟ ਕੀਤੀ ਤਾਂ ਜੋ ਇਹ ਵਾਈਬ੍ਰੇਟ ਨਹੀਂ ਕਰਦੀ ਤੇ ਹੁਣ ਲੀਕ ਨਹੀਂ ਕਰਦੀ ਪਾਈਪ ਸੱਜਣੋ। ਤੇ ਹੁਣ ਇਧਰ ਲੀਵਰ ਲੀਵਰ ਦੀ ਤੁਹਾਨੂੰ ਦਿਖਾਉਣਾ ਕਿੱਦਾਂ ਗੇਅਰ ਪੈਂਦੇ ਆ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਉਹ ਕੰਘੀ ਵਗੈਰਾ ਜਿਹਨੂੰ ਆਪਾਂ ਸਿਲੈਕਟਰ ਕਹਿੰਦੇ ਆ, ਉਹ ਹੈ ਨਹੀਂ ਸੀਗਾ। ਹੁਣ ਆ ਦੇਖੋ ਖੜਦਾ ਨਾ ਲੀਵਰ ਉਹ ਜਗ੍ਹਾ ਤੇ ਜਿੱਥੇ ਗੇਅਰ ਪੈਣਾ, ਇੱਥੇ ਇੱਥੇ ਸਾਰੀ ਜਗ੍ਹਾ ਤੇ ਖੜਦਾ ਗਾ, ਠੀਕ ਹੈ। ਆ ਵੇ ਐਂ ਗੇਅਰ ਬਣ ਗਏ ਮਲਾਈ ਵਰਗੇ। ਠੀਕ ਹੈ ਜੀ। ਲਓ, ਪਹਿਲਾਂ ਬਹੁਤ ਜ਼ਿਆਦਾ ਪਲੇ ਸੀਗੀ ਤੇ ਗੇਅਰ ਪਾਉਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀਗੀ, ਤੇ ਸੋ ਆਪਣੀਆਂ ਇਹ ਪ੍ਰੋਬਲਮਾਂ ਹੋ ਗਈਆਂ ਸੋਲਵ। ਤੇ ਬਾਕੀ ਤੁਹਾਨੂੰ ਇੱਕ ਇਹਦੇ ਵਿੱਚ ਥਰਮੋਸੇ ਵਾਲ ਬਦਲਿਆ ਆਪਾਂ, ਉਹਦੇ ਬਾਰੇ ਵੀ ਦਿਖਾਵਾਂਗੇ ਕੀ ਪ੍ਰੋਬਲਮ ਸੀ ਇਹਦੇ ਥਰਮੋਸ ਵਾਲ ਦੇ ਵਿੱਚ, ਤੇ ਕਿਉਂਕਿ ਇਹਦਾ ਤਾਂ ਆਪਾਂ ਫਿੱਟ ਕਰਤਾ, ਤੇ ਬਾਕੀ ਥਰਮੋਸ ਵਾਲ ਬਾਰੇ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਲਓ ਬਾਬਿਓ, ਐਕਸਮ ਆਪਾਂ ਕਰਤਾ ਸਟਾਰਟ। ਬਾਕੀ ਕਈ ਭਰਾਵਾਂ ਦਾ ਕਮੈਂਟ ਆਉਂਦਾ ਤੁਸੀਂ ਕੰਮ ਕਰਨ ਤੋਂ ਬਾਅਦ ਉਹਦੀ ਆਵਾਜ਼ ਨਹੀਂ ਚੈੱਕ ਕਰਾਉਂਦੇ। ਲਓ ਜੀ, ਕਰ ਲਓ ਆਵਾਜ਼ ਚੈੱਕ ਟਰੈਕਟਰ ਦੀ। ਬਾਕੀ ਤੁਹਾਨੂੰ ਇਹਦਾ ਟ੍ਰਾਇਲ ਦਵਾਵਾਂਗੇ ਆਪਾਂ, ਪੈਲੀ ਦੇ ਵਿੱਚ ਜਾ ਕੇ ਚੈੱਕਅਪ ਕਰਕੇ ਦਿਆਂਗੇ ਟਰੈਕਟਰ ਦਾ ਸਾਰਾ A to Z, ਕਿਉਂਕਿ ਇਸ ਟਰੈਕਟਰ ਦੀ ਕੋਈ ਪਾਵਰ ਨਹੀਂ ਵਧਾਈ ਆਪਾਂ, ਕਿਹੜਾ ਨਾਰਮਲ ਜਿੱਦਾਂ ਕੰਪਨੀ ਦਾ ਇੰਜਨ ਆਉਂਦਾ ਉਦਾਂ ਹੀ ਆਪਾਂ ਤਿਆਰ ਕੀਤਾ ਮਿੱਤਰੋ ਨੂੰ। ਤੇ ਚਲੋ ਉਸ ਤੋਂ ਬਾਅਦ ਆਪਣਾ ਜਿਹੜਾ ਕੋ ਅਰਜਨ ਆਪਣੇ ਕੋਲੇ ਆਇਆ ਵਾ ਸੀਗਾ, ਤੇ ਸੋ ਉਸ ਦਾ ਬਲੌਕ ਵਗੈਰਾ ਧੋਨੇ ਆਪਾਂ, ਕਰਦੇ ਆਂ ਵਾਸ਼। ਇਹ ਮੁੰਡੇ ਦਾ ਅਰਜਨ ਹੈਗਾ। ਕੀ ਨਾਂ ਪੁੱਤ ਓਏ?
ਰਜਿੰਦਰ ਬਈ।
ਹਰਜਿੰਦਰ।
ਹਾਂ ਬਈ।
ਕਿਹੜਾ ਪਿੰਡ ਆ ਤੇਰਾ?
ਗੰਧਾਰਾ ਬਈ।
ਅੱਛਾ ਗੰਦਾਰਾ। ਕੀ ਹੋ ਗਿਆ ਫਿਰ ਤੇਰੇ ਅਰਜਨ ਨੂੰ ਫਿਰ?
ਅਰਜਨ ਬਈ ਯਾਰ, ਇੱਕ ਚੱਕਰ ਤੇਲ ਚੱਕਣ ਲੱਗ ਗਿਆ ਬਈ।
ਅੱਛਾ।
ਹਾਂ, ਤੇ ਇੱਕ ਬਈ ਦੂਜਾ ਕੀ ਉਹਦਾ ਗੱਲ, ਹਾਂ ਬਈ, ਭੁੱਲ ਗਿਆ।
ਭੁੱਲ ਗਿਆ? ਅੱਛਾ ਭੁੱਲ ਗਿਆ, ਠੀਕ ਆ।
ਹਾਂ ਬਈ।
ਚਲਾਉਂਦਾ ਕੌਣ ਆ ਫਿਰ?
ਮੈਂ ਚਲਾਉਣਾ ਬਈ।
ਡੈਡੀ ਨੀ ਤੇਰਾ ਚਲਾਉਂਦਾ?
ਨਹੀਂ ਨਹੀਂ, ਉਹ ਦੂਜਾ ਟਰੈਕਟਰ ਚਲਾਉਂਦਾ ਬਈ Swaraj.
ਠੀਕ ਆ।
ਹਾਂ ਬਈ।
ਕਿਵੇਂ ਵੱਜਦੇ ਪਏ ਪੂਏ ਕਿ ਨਹੀਂ ਮਾੜੇ ਮੋਟੇ ਹੀ?
ਠੀਕ ਹੀ ਹੈ ਬਈ ਯਾਰ। ਹਾਂ ਹਾਂ, ਹੈ ਨਹੀਂ ਕੰਮ ਕਿਰਾਏ ਦਾ ਬਈ।
ਅੱਛਾ, ਕੰਮ ਹੈ ਨਹੀਂ ਕਿਰਾਏ ਦਾ ਇੰਨਾ ਕਾ? ਠੀਕ ਆ, ਪੱਲਿਓਂ ਫਲਦ ਲੱਗ ਜਾਂਦੇ ਨੇ।
ਹਾਂ ਬਈ। ਹਾਂ ਬਈ, ਰਿਪੇਅਰ ਖਰਚਾ ਬੜਾ ਆ ਜਾਂਦਾ ਬਈ।
ਠੀਕ ਆ, ਚੱਲ ਕੋਈ ਨਹੀਂ, ਚੱਲੀ ਜਾਣਾ ਇਹ ਤਾਂ ਜੁਗਾੜ ਕਿ ਨਹੀਂ।
ਹਾਂ ਬਈ। ਹਾਂ, ਇਹ ਤਾਂ ਚੱਲੀ ਜਾਣਾ ਬਈ ਕੰਮ।
ਠੀਕ ਆ, ਹੋਰ ਸੁਣਾ ਬਾਈ ਆ, ਸੁਣਾ ਗੱਲਬਾਤ ਕੋਈ ਫਿਰ
ਬੈਠੇ ਬਸ। ਬਸ ਵਧੀਆ ਬਈ, ਤੁਸੀਂ ਦੱਸੋ।
ਐਂਡ ਪੁੰਡ ਦੀ ਦੱਸ ਦੇ ਗੱਲਬਾਤ ਕੋਈ।
ਬਸ ਬਈ, ਸੈੱਟ ਆ ਜਮਾਂ।
ਸੈੱਟ ਆ?
ਹੂੰ।
ਠੀਕ ਆ, ਚੱਲ ਚੰਗਾ, ਓਕੇ ਆ।
ਹਾਂ।
ਚੱਲ ਚੰਗਾ, ਤੇਰਾ ਧੰਨਵਾਦ ਤੇਰਾ, ਠੀਕ ਆ, ਜਾਣਕਾਰੀ ਦੇਣ ਲਈ।
ਹਾਂ ਹਾਂ ਬਈ। ਹਾਂ ਹਾਂ ਬਈ।
ਲਓ ਬਾਬੇ, ਉਹ ਜਿਹੜਾ ਐਕਸਐਮ ਟਰੈਕਟਰ ਸੀ ਆਪਣਾ ਸਟਾਰਟ ਹੋ ਚੁੱਕਿਆ ਹੈਗਾ। ਬਾਕੀ ਇੱਕ ਉਹਦੇ ਵਿੱਚ ਆਪਣੀ ਵਾਲ ਦੇ ਵਿੱਚ ਪ੍ਰੋਬਲਮ ਸੀਗੀ, ਚਲੋ ਤਾਂ ਨਾਰਮਲੀ ਪੈ ਸਕਦੀ ਹੈ ਕਿਸੇ ਵੀ ਵਾਲ ਦੇ ਵਿੱਚ ਪ੍ਰੋਬਲਮ, ਉਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਨਹੀਂ ਗਿਣ ਸਕਦੇਗੇ। ਹੁਣ ਗੱਲ ਕਰ ਕਰਦੇ ਆਪਾਂ ਵਾਲ ਦੇ ਵਿੱਚ ਕੀ ਪ੍ਰੋਬਲਮ ਆਈ ਹੈ। ਠੀਕ ਹੈ, ਪਹਿਲਾਂ ਤੁਹਾਨੂੰ ਦੱਸੀਏ ਵਾਲ ਦਾ ਕੰਮ ਕੀ ਹੁੰਦਾ ਗਾ। ਵਾਲ ਇੱਕ ਇੱਕ ਇਹੋ ਜਿਹੀ ਚੀਜ਼ ਆ ਜੋ ਟਰੈਕਟਰ ਦੇ ਵਿੱਚ ਲਾਈ ਜਾਂਦੀ ਹੈ ਕੰਪਨੀ ਵੱਲੋਂ ਕਿ ਜਿਹੜਾ ਟੈਂਪਰੇਚਰ ਇੰਜਨ ਦਾ ਆਪਣਾ ਮੇਨਟੇਨ ਬਣਿਆ ਰਵੇ। ਕਾਰਨ ਕੀ, ਕਿਸੇ ਵੀ ਇੰਜਨ ਦਾ ਟੈਂਪਰੇਚਰ ਆ ਜਿਵੇਂ ਸੱਤਰ ਡਿਗਰੀ ਤੇ ਬਣਿਆ ਰਵੇ, ਜਾਂ ਕਈ ਵਾਲ ਸੱਠ ਡਿਗਰੀ ਵਾਲੇ ਹੁੰਦੇ ਆ, ਕਈ ਅੱਸੀ ਡਿਗਰੀ ਵਾਲੇ ਹੁੰਦੇ ਆ। ਅੱਡ ਅੱਡ ਇੰਜਨਾਂ ਦੇ ਹਿਸਾਬ ਨਾਲ ਕੰਪਨੀ ਉਸ ਨੂੰ ਡਿਜ਼ਾਈਨ ਕਰਦੀ ਹੈ। ਜ਼ਿਆਦਾਤਰ ਟਰੈਕਟਰ ਲਾਈਨ ਦੇ ਵਿੱਚ ਸੱਠ ਤੋਂ ਪੈਂਹਠ ਡਿਗਰੀ ਵਾਲਾ ਵਾਲ ਜਿਹੜਾ ਲਾਇਆ ਜਾਂਦਾ ਗਾ।
ਵਾਲ ਲਾਉਣ ਨਾਲ ਇੰਜਨ ਨੂੰ ਕੀ ਕੀ ਫਾਇਦੇ ਹੁੰਦੇ ਨੇ, ਇਹ ਵੀ ਦੱਸ ਦਿਆਂ ਨਾਲ ਤੁਹਾਨੂੰ। ਜਦੋਂ ਤੁਸੀਂ ਵੀ ਆਪਣੇ ਟਰੈਕਟਰ ਦੇ ਵਿੱਚ ਸਟਾਰਟ ਕਰਦੇ ਹੋ, ਜਦੋਂ ਤੁਸੀਂ ਆਪਣੇ ਟਰੈਕਟਰ ਨੂੰ ਸਟਾਰਟ ਕਰਦੇ ਹੋ, ਤੁਸੀਂ ਦੇਖਿਆ ਹੋਣਾ ਕੁਝ ਸਮਾਂ ਚੱਲ ਕੇ ਜਾਂ ਕੁਝ ਟਾਈਮ ਚੱਲ ਕੇ ਉਹਦੀ ਸੂਈ ਆਪਣੀ ਸੱਠ ਕੁ ਡਿਗਰੀ ਤੇ ਜਾ ਕੇ ਖੜ ਜਾਂਦੀ ਹੈ। ਉਹ ਇੱਕ ਵਾਲ ਦਾ ਕਮਾਲ ਆ। ਇਸ ਨੂੰ ਕੰਪਨੀ ਕਿਉਂ ਲਾਉਂਦੀ ਹੈ ਇੰਜਨ ਦੇ ਵਿੱਚ? ਇਹਦੇ ਲਾਉਣ ਦਾ ਵੱਡਾ ਰੀਜ਼ਨ ਇਹ ਆ ਵੀ ਜਦੋਂ ਤੁਹਾਡਾ ਇੰਜਨ ਮਤਲਬ ਘੱਟ ਟੈਂਪਰੇਚਰ ਤੇ ਚੱਲਦਾ ਗਾ, ਉਹਦੇ ਨਾਲ ਜਿਹੜੇ ਪਿਸਟਨ ਹੁੰਦੇ ਆ ਜਾਂ ਰਿੰਗ ਹੁੰਦੇ ਆ, ਉਹ ਆਪਣੇ ਸਾਈਜ਼ ਤੋਂ ਫੈਲਦੇ ਨਹੀਂਗੇ। ਠੀਕ ਹੈ ਜੀ। ਜੇ ਉਹ ਆਪਣੇ ਸਾਈਜ਼ ਤੋਂ ਫੈਲਣਗੇ ਤਾਂ ਹੀ ਤੁਹਾਡਾ ਰਿੰਗਾਂ ਰਾਹੀਂ ਤੇਲ ਉੱਪਰ ਚੱਕਣੋਂ ਹਟੂਗਾ ਟਰੈਕਟਰ ਤੇ ਫੇਰ ਹੀ ਪਰਫਾਰਮੈਂਸ ਟਰੈਕਟਰ ਵਧੀਆ ਕਰੂਗਾ। ਠੀਕ ਹੈ ਜੀ। ਜੇ ਮੰਨ ਲਓ ਟਰੈਕਟਰ ਨੂੰ ਸਰਦੀ ਦੇ ਵਿੱਚ ਚਲਾਉਣਾ ਆਪਾਂ ਜਾਂ ਸਰਦੀ ਦੇ ਵਿੱਚ ਕਈ ਠੰਡੇ ਇਲਾਕਿਆਂ ਵਿੱਚ ਚਲਾਉਣਾ, ਉਦੋਂ ਵੀ ਵਾਲ ਦੀ ਬਹੁਤ ਜ਼ਰੂਰਤ ਹੁੰਦੀ ਆ, ਕਿਉਂਕਿ ਕਈ ਆਪਣੇ ਤਾਂ ਚਲੋ ਸਰਦੀ ਘੱਟ ਪੈਂਦੀ ਹੈ, ਕਈ ਜਗ੍ਹਾ ਤੇ ਸਰਦੀ ਜ਼ਿਆਦਾ ਪੈਂਦੀ ਹੈ, ਉੱਥੇ ਵੀ ਵਾਲ ਤਾਂ ਲਾਇਆ ਜਾਂਦਾ ਵੀ ਜਿਹੜਾ ਪਾਣੀ ਆ ਟਰੈਕਟਰ ਦਾ ਓਵਰਹੀਟ ਹੋਵੇ, ਓਵਰਹੀਟ ਹੋਣ ਦੇ ਨਾਲ ਜਿਹੜਾ ਬਲਾਸਟ ਵਧੀਆ ਹੋਵੇ ਤੇ ਡੀਜ਼ਲ ਵਧੀਆ ਸੜੇ। ਇਹੀ ਮੇਨ ਵਾਲ ਦਾ ਰੀਜ਼ਨ ਹੁੰਦਾ, ਕਿਉਂਕਿ ਇਹ ਨਿੱਕਾ ਜਿਹਾ ਵਾਲ ਤੁਹਾਡੇ ਇੰਜਨ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਕਰਦਾ। ਹੁਣ ਆਪਾਂ ਦੱਸਦੇ ਇਹਦਾ ਕੰਮ ਕੀ ਹੁੰਦਾਗਾ। ਦੇਖੋ, ਨੇੜੇ ਕਰੋ। ਹੁਣ ਇਦਾਂ ਵਾਲ ਆਪਣਾ Swaraj tractor ਤੇ ਲੱਗਿਆ ਹੁੰਦਾਗਾ। ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਵਾਟਰ ਬਾਡੀ, ਆਹ ਜਿਹੜਾ ਪਾਈਪ ਹੁੰਦੀ ਇੱਥੋਂ, ਇਹ ਤੁਹਾਡੀ ਹੈੱਡ ਨਾਲ ਅਟੈਚ ਹੁੰਦੀ ਹੈ ਤੇ ਜਿਹੜੀ ਆਹ ਵਾਟਰ ਬਾਡੀ ਦੇ ਨਾਲ ਅਟੈਚ ਹੁੰਦੀ ਹੈ ਤੇ ਆਹ ਵਾਲ ਪਾਈਪ ਜਿਹੜੀ ਰੇਡੀਏਟਰ ਨਾਲ ਹੁੰਦੀ ਹੈ। ਜਦੋਂ ਤੁਹਾਡਾ ਵਾਲ ਨਹੀਂ ਖੁੱਲਦਾ, ਉਦੋਂ ਤੁਹਾਡਾ ਜਿਹੜਾ ਪਾਣੀ ਆ ਇੱਧਰ ਦੀ ਹੋ ਕੇ ਸਰਕਲ, ਇੱਥੋਂ ਦੀ ਹੋ ਕੇ ਸਰਕਲ ਫੇਰ ਦੁਬਾਰਾ ਵਾਟਰ ਬਾਡੀ ਵਿੱਚ ਚਲਿਆ ਜਾਂਦਾ, ਇੰਜਨ ਹੋ ਕੇ ਫੇਰ ਤੁਹਾਡਾ ਵਾਪਸ ਵਾਟਰ ਬਾਡੀ ਨੂੰ ਚਲਾ ਜਾਂਦਾ। ਕਹਿਣ ਦਾ ਮਤਲਬ ਆ ਇਸ ਲਾਈਨ ਦੇ ਵਿੱਚ ਪਾਣੀ ਨਹੀਂ ਚੱਲਦਾਗਾ। ਜਦੋਂ ਟਰੈਕਟਰ ਦਾ ਟੈਂਪਰੇਚਰ ਸੱਠ ਜਾਂ ਸੱਤਰ ਡਿਗਰੀ ਤੇ ਚਲਾ ਜਾਂਦਾ, ਉਦੋਂ ਫਿਰ ਇਹਦੇ ਵਿੱਚ ਇੱਕ ਵਾਲ ਲੱਗਿਆ ਵਾ, ਦੇਖੋ ਆ ਪੱਤੀ ਇਹਦੀ ਤਾਂ ਖਰਾਬ ਆ, ਆ ਇਹਦੇ ਵਿੱਚ ਇੱਕ ਵਾਲਵ ਲੱਗਿਆ ਵਾ, ਪੱਤੀ ਲੱਗੀ ਵੀ ਆ ਜਿਹੜੀ ਆ ਆਹ ਚੀਜ਼ ਨੂੰ ਲੌਕ ਕਰ ਦਿੰਦੀ ਆ ਤੇ ਫਿਰ ਜਿਹੜਾ ਪਾਣੀ ਆ ਆਪਣਾ ਆਹ ਜਗ੍ਹਾ ਦੀ ਹੁੰਦਾ ਰੇਡੀਏਟਰ ਦੇ ਉੱਪਰਲੀ ਟੈਂਕ ਦੇ ਵਿੱਚ ਚਲਾ ਜਾਂਦਾ ਗਾ। ਸਮਝ ਆਈ ਗਈ ਨਹੀਂ ਆ? ਜਦੋਂ ਇਹ ਵਾਲ ਖੁੱਲ ਜਾਂਦਾ ਤਾਂ ਵਾਲ ਦਾ ਜਿਹੜਾ ਇੱਥੇ ਵਾਲ ਵਾਲ ਲੱਗਿਆ ਵਾ ਇਹਦਾ, ਇਹ ਆਹ ਚੀਜ਼ ਨੂੰ ਬਲੌਕ ਕਰ ਦਿੰਦਾ ਗਾ। ਜਦੋਂ ਖੁੱਲਦਾ ਵਾਲ, ਆਹ ਗੈਲਰੀ ਬਲੌਕ ਹੋ ਜਾਂਦੀ, ਤਾਂ ਫਿਰ ਜਿਹੜਾ ਪਾਣੀ ਹੈੱਡ ਵਾਲਾ ਤੇ ਉਹ ਸਾਰਾ ਰੇਡੀਏਟਰ ਰਾਹੀਂ ਬਾਹਰ ਚਲਾ ਜਾਂਦਾ, ਰੇਡੀਏਟਰ ਵਿੱਚ ਦੀ ਟੈਂਕੀ ਦੇ ਵਿੱਚ ਚਲਾ ਜਾਂਦਾ, ਤਾਂ ਜੋ ਠਰ ਕੇ ਫਿਰ ਆਪਣੀ ਵਾਟਰ ਬਾਡੀ ਨੂੰ ਖਿੱਚਦੀ ਹੈ। ਹੁਣ ਇਹਦੇ ਵਿੱਚ ਨੁਕਸ ਦੱਸਦਾ ਕੀ ਆ। ਆਹ ਦੇਖੋ, ਇਹਦੇ ਵਿੱਚ ਪਹਿਲਾਂ ਹੀ ਖੁੱਲਿਆ ਪਿਆ ਵਾਲ ਆਹ ਤੁਸੀਂ ਦੇਖ ਲਓ, ਇਹਦੇ ਵਿੱਚ ਆ ਪਹਿਲਾਂ ਹੀ ਚੋਕ ਕੀਤਾ ਨੇ ਗਰਮ ਹੋਣਾ, ਉਦੋਂ ਆਹ ਗੈਲਰੀ ਨੇ ਬਲੌਕ ਹੋਣਾ ਹੁੰਦਾ ਤੇ ਇਹ ਵਾਲ ਤਾਂ ਪਹਿਲਾਂ ਹੀ ਟਰੈਕਟਰ ਇਹਦਾ ਉਤਰਿਆ ਵਾ ਵਾਲ ਆ ਤੇ ਪਹਿਲਾਂ ਹੀ ਬਲੌਕ ਕੀਤਾ ਪਿਆ ਗਾ, ਇਸ ਕਾਰਨ ਕਰਕੇ ਇਹ ਵਾਲ ਖਰਾਬ ਹੋਇਆ ਵਾ ਸੱਜਣੋ। ਠੀਕ ਹੈ ਜੀ। ਇਹ ਵਾਲ ਖਰਾਬ ਹੋਣ ਕਾਰਨ ਕਰਕੇ ਫਿਰ ਆਪਾਂ ਇਹ ਟਰੈਕਟਰ ਦੇ ਵਿੱਚ ਨਵਾਂ ਲਾਇਆ ਗਾ। ਜੇ ਮੰਨ ਲਓ ਇਹ ਵਾਲ ਆ ਜਿਹੜਾ, ਆਹ ਗੈਲਰੀ ਆਪਣੀ ਖੁੱਲੀ ਹੁੰਦੀ ਤਾਂ ਪਾਣੀ ਇੱਧਰ ਚਲਾ ਹੁੰਦਾ, ਸੌਰੀ ਇੱਧਰ ਚਲਾ ਜਾਂਦਾ ਜਾਂ ਪਾਣੀ ਇੱਧਰੋਂ ਇੱਧਰ ਨੂੰ ਚਲਾ ਜਾਂਦਾ, ਫਿਰ ਆਪਣੇ ਵਾਲ ਸਹੀ ਸੀ, ਕਿਉਂਕਿ ਗਰਮ ਹੋ ਕੇ ਹੀ ਟਰੈਕਟਰ ਦਾ ਜਿਹੜੀ ਇਹ ਆ ਗੈਲਰੀ ਬੰਦ ਹੋਣੀ ਹੁੰਦੀ ਹੈ, ਨਾ ਕਿ ਠੰਡੇ ਦੀ। ਠੀਕ ਹੈ ਜੀ। ਇਹਦਾ ਵਾਲ ਤਾਂ ਖਰਾਬ ਆ ਵੀ ਇਹਦਾ ਵਾਲ ਆ ਜਿਹੜਾ ਪਹਿਲਾਂ ਹੀ ਖੁੱਲਿਆ ਪਿਆ ਗਾ।
ਜੇ ਮੰਨ ਲਓ ਆਹ ਗੈਲਰੀ ਦੇ ਵਿੱਚ ਦੀ ਆਪਣਾ ਪਾਣੀ ਲੰਘਾਉਂਦੇ ਆ ਤਾਂ ਇਧਰਲੇ ਵਿੱਚ ਦੀ ਨਹੀਂ ਲੰਘਦਾ, ਜੇ ਇਧਰੋਂ ਪਾਣੀ ਆਊਗਾ ਤਾਂ ਇੱਧਰ ਨਹੀਂ ਲੰਘਦਾ ਤੇ ਐਂ ਸਿੱਧਾ ਲੰਘ ਜਾਂਦਾ। ਇਸ ਕਾਰਨ ਕਰਕੇ ਇਹ ਟਰੈਕਟਰ ਠੰਡਾ ਰਹਿੰਦਾ ਸੀਗਾ, ਤਾਂ ਕਰਕੇ ਬਾਈਆਂ ਨੂੰ ਕਿਹਾ ਜਾਂਦਾ ਵੀ ਕੱਪੜਾ ਪਾਇਆ ਜਾਵੇ। ਤੇ ਸੋ ਕਹਿਣ ਦਾ ਮਤਲਬ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਹਿਣ ਦਾ ਮਤਲਬ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲਿਆ ਸੱਜਣੋ। ਕਹਿਣ ਦਾ ਮੇਰਾ ਮਤਲਬ ਆ, ਜਦੋਂ ਤੁਸੀਂ ਟਰੈਕਟਰ ਦਾ ਆਪਣੇ ਦਾ ਇੰਜਨ ਓਵਰਹਾਲ ਕਰੋ, ਸਾਰੇ ਪਾਰਟਸਾਂ ਨੂੰ ਬਰੀਕੀ ਦੇ ਨਾਲ ਚੈੱਕ ਕੀਤਾ ਜਾਵੇ, ਤਾਂ ਜੋ ਤੁਹਾਨੂੰ ਕਿਸੇ ਦਾ ਲਾਂਭਾ ਨਾ ਆਵੇ, ਨਾ ਤੁਹਾਨੂੰ ਕੰਮ ਕਰਨ ਦੇ ਵਿੱਚ ਮੁਸ਼ਕਲ ਆਵੇ, ਨਾ ਹੀ ਕਸਟਮਰ ਦੇ ਪੈਸੇ ਜ਼ਿਆਦਾ ਲੱਗਣ। ਕਹਿਣ ਦਾ ਮਤਲਬ ਆਪਣੇ ਜਿਹੜੇ ਮਕੈਨਿਕ ਵੀਰ ਆ ਜਾਂ ਆਪਣੇ ਜਿਹੜੇ ਭਰਾ ਨਵੇਂ ਸਿੱਖ ਰਹੇ ਨੇ, ਵੀ ਉਹਨਾਂ ਨੂੰ ਧਿਆਨ ਦੇਣ ਦੀ ਗੱਲਬਾਤ ਆ, ਕਿਉਂਕਿ ਆਪਣਾ ਕੰਮ ਆਪਦੇ ਹੱਥੀਂ ਕਰੋ ਤੇ ਆਪਣੀ ਨਿਗਾਹ ਦੇ ਵਿੱਚ ਕਰੋ, ਠੀਕ ਆ ਜੀ। ਬਾਕੀ ਤਾਂ ਚਲੋ ਆਪਾਂ ਕਿਸੇ ਨੂੰ ਕੌਣ ਸਿਖਾਉਣ ਵਾਲੇ ਹੁੰਦੇ ਆ, ਆਪਾਂ ਤਾਂ ਤੁਹਾਡੇ ਮੂਹਰੇ ਆਪਾਂ ਗੱਲਾਂ ਬਾਤਾਂ ਕਰਕੇ ਹਟ ਜਾਂਦੇ ਆ ਤੇ ਸੱਚ ਗੱਲਾਂ ਦੱਸ ਦਿੰਦੇ ਆ, ਤੇ ਇਹੋ ਜਿਹੀਆਂ ਗੱਲਾਂ ਕੋਈ ਹੋਰ ਤਾਂ ਤੁਹਾਨੂੰ ਪਤਾ ਹੀ ਆ ਦੱਸਦਾ ਨਹੀਂ ਅੱਜ ਕੱਲ੍ਹ। ਬਾਕੀ ਕਮੈਂਟਾਂ ਦੇ ਵਿੱਚ ਤਾਂ ਬਹੁਤ ਕੁਝ ਲੋਕ ਕਹੀ ਜਾਂਦੇ ਆ ਤੁਸੀਂ ਸਿਆਣੇ ਆ ਉਹ ਜੋ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ, ਆਪਾਂ ਆਪਦੇ ਸੱਚ ਤੇ ਚੱਲਦੇ ਆ ਤੇ ਸੱਚਾਈ ਨਾਲ ਆਪਾਂ ਵੀਡੀਓ ਤੁਹਾਨੂੰ ਵੰਡਦੇ ਆ, ਠੀਕ ਹੈ ਜੀ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ, ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।